ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਫੇਰ ਤੁਹਾਨੂੰ ਵੀਡੀਓ ਦਿਖਾਵਾਂਗੇ ਪਿੰਡ ਸੈਦੋਕੇ ਦੇ ਵਿੱਚੋਂ, ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਇਹ ਪਿੰਡ ਹੈ। ਨੇੜੇ ਦੋਸਤੋ ਇਹ ਨਿਹਾਲ ਸਿੰਘ ਵਾਲੇ ਦੇ ਵੀ ਹੈ ਤੇ ਇਹਦੇ ਨੇੜੇ ਭਦੌੜ ਵੀ ਰਹਿ ਜਾਂਦਾ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਆ, ਬਹੁਤ ਵੀਡੀਓ ਬਣਾਈ ਦੀਆਂ ਕਿਉਂਕਿ ਵਪਾਰ ਦਾ ਇਸ ਵੀਰ ਦਾ ਕੰਮ ਹੈ ਤੇ ਇੱਥੇ ਬਹੁਤ ਚੰਗੀ ਚੰਗੀ ਗਾਂ ਵਿਕਰੀ ਵਾਲੀ ਨਿਕਲਦੀ ਹੈ। ਅੱਜ ਸੱਤ ਨਗ ਆ ਦੋਸਤੋ, ਛੇ ਤੁਸੀਂ ਸਕਰੀਨ ਉੱਤੇ ਦੇਖ ਲਿਆ ਤੇ ਸੱਤਵੇਂ ਨੰਬਰ ਤੇ ਇੱਕ ਤਾਜੀ ਸੂਈ ਵੀ ਗਾਂ ਅੰਦਰ ਖੜੀ ਹੈ। ਸ਼ੁਰੂਆਤ ਇਸੇ ਤੋਂ ਕਰ ਲਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਹੱਥ ਬੰਨ੍ਹ ਕੇ ਬੇਨਤੀ ਹਰੇਕ ਵੀਡੀਓ 'ਚ ਕਰੀਦੀ ਆ ਵੀ ਜਿਹਨੇ ਵੀ ਪਸ਼ੂ ਖਰੀਦਣਾ ਹੈ ਉਹਨੇ ਆ ਕੇ ਤਸੱਲੀ ਕਰਨੀ ਹੈ ਤੇ ਆਪਦੀ ਸਮਝ ਨਾਲ ਖਰੀਦਣਾ ਹੈ ਤੁਸੀਂ। ਆਓ ਇਸ ਗਾਂ ਤੋਂ ਸ਼ੁਰੂਆਤ ਕਰੀਏ ਅੱਜ ਦੀ ਇਸ ਵੀਡੀਓ ਦੀ। ਕਾਲੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਕਾਲੇ ਬਾਈ, ਸੱਤ ਨਗ ਅੱਜ ਆਪਾਂ ਦਿਖਾ ਰਹੇ ਹਾਂ।
ਜੀ ਵੀਰੇ।
ਪਹਿਲੇ ਨੰਬਰ ਤੇ ਜਿਹੜੀ ਗਾਂ ਖੜੀ ਹੈ ਬਾਈ, ਕੀ ਡਿਟੇਲ ਹੈ ਇਹਦੀ?
ਇਹ ਜਗਜੀਤ ਵੀਰੇ ਨਾ ਤਾਂ ਮੰਨ ਕੇ ਚਲੋ ਹਰੇਕ ਵੀਡੀਓ 'ਚ ਇੱਕ ਕੋਸ਼ਿਸ਼ ਕਰੀਦੀ ਆ, ਘਰੇਲੂ ਵੀਰ ਨਹੀਂ ਫਿਰ ਟੁੱਟਦੇ ਨਾਲ, ਉਹਨਾਂ ਲਈ ਬੈਸਟ ਆਪਸ਼ਨ ਆ।
ਹੂੰ
ਦੂਜਾ ਸੂਆ ਬਾਈ ਜੀ, ਹੱਥ ਦੀ ਚਵਾਈ ਨਾਲ ਕੱਲ ਦੀ ਸੂਈ ਵੀ ਆ, ਪੱਚੀ ਕਿਲੋ ਦੁੱਧ ਦੀ ਆਪਾਂ ਮਾਲਕ ਵਧੀਆ ਬੰਦਾ ਮੈਨੇਜਮੈਂਟ 'ਚ ਚਲੀ ਜਾਵੇ ਬੜੇ ਆਰਾਮ ਦਾ ਪੱਚੀ ਕਿਲੋ ਤੋਂ ਪਲੱਸ ਦੁੱਧ ਦੇ।
ਹੂੰ ਠੀਕ ਹੈ, ਕੀ ਭਾਅ ਚ ਦੇ ਦਿਆਂਗੇ ਬਾਈ?
ਇੱਕ ਲੱਖ ਦਸ ਹਜ਼ਾਰ ਰੁਪਏ ਦੀ ਵੈੜ ਦੇ ਦਾਂਗੇ ਬਾਈ, ਮੂੰਹ ਤੋਂ ਲੈ ਕੇ ਬਰੀਡ ਬਰੀਕ ਏ ਕਲਾਸ ਆ, ਥਣ ਹੱਥ ਦੀ ਚਵਾਈ ਵਾਲਾ ਤੇ ਘੱਟ ਤੋਂ ਘੱਟ ਆ ਜਾਣੀ ਪੱਚੀ ਕਿਲੋ, ਜੇ ਬੰਦੇ ਦੀ ਕੇਅਰ ਹੋਵੇ ਤਾਂ ਵੱਧ ਵੀ ਚੋ ਸਕਦਾ, ਠੰਡੀ ਮਿੱਠੀ ਦੋਨੇ ਪਾਸੇ ਬਹਿ ਕੇ ਚੋਲੇ।
ਹੂੰ ਠੀਕ ਹੈ, ਖੋਲੀ ਬਾਈ। ਦੱਸੋ, ਇਹਨੇ ਮੇਰੇ ਖਿਆਲ ਚ ਮੇਲ ਕਾਫ ਨੂੰ ਜਨਮ ਦਿੱਤਾ, ਵੱਛਾ ਇਹਦੇ ਨਾਲ।
ਜੀ ਬਾਈ।
ਇੱਕ ਲੱਖ ਤੇ ਦਸ ਹਜ਼ਾਰ ਦੀ ਇਹ ਗਾਂ ਮਿਲੂਗੀ, ਤਾਜੀ ਸੂਈ ਵੀ ਹੈ। ਤੋਰ ਦੇ ਬਾਈ। ਸੋ
ਪੁੱਤ ਬੱਚਾ ਪਰੇ ਨੂੰ ਕਰ ਦੇ, ਪੈਰ ਨਾ ਧਰ ਲੈ।
ਸੋ ਇਹਨੇ ਵੱਛੇ ਨੂੰ ਜਨਮ ਦਿੱਤਾ। ਦੱਸੋ ਥੋੜਾ ਜਿਹਾ ਡਰ ਜਾਂਦਾ ਪਸ਼ੂ ਜਦੋਂ ਖੋਲਦੇ ਆ, ਵੈਸੇ ਤੋਰ ਕੇ ਤੁਹਾਨੂੰ ਇਹ ਦਿਖਾ ਦਿੰਦੇ ਆ। ਘੱਟ ਰੇਟ ਜਿਹਨੇ ਲਾਉਣਾ ਹੈ ਤਾਂ ਤੁਸੀਂ ਇਹ ਗਾਂ ਬਾਰੇ ਸੋਚ ਸਕਦੇ ਹੋ ਕਿ ਥਣ ਵੀ ਹੱਥੀ ਚਵਾਈ ਵਾਲੇ, ਢਾਂਚਾ ਵੀ ਚੰਗਾ। ਸੋ ਦੇਖੋ ਇਹਦਾ ਸਟਰਕਚਰ, ਥਣ ਇਹਦੇ ਹੱਥੀਂ ਚਵਾਈ ਵਾਲੇ ਆ, ਬਾਕੀ ਢਾਂਚਾ ਤੁਸੀਂ ਇਹਦਾ ਵੀਡੀਓ ਦੇ ਵਿੱਚੋਂ ਦੇਖ ਲੈਣਾ। ਜਿਹਨੂੰ ਪਸੰਦ ਆਵੇ ਤਾਂ ਕਾਲ ਤੁਸੀਂ ਬਾਈ ਨੂੰ ਕਰ ਸਕਦੇ ਹੋ। ਇਹਦਾ ਰੇਟ ਰੱਖਿਆ ਇੱਕ ਲੱਖ ਤੇ ਦਸ ਹਜ਼ਾਰ। ਕਮਾਲਾ ਬਾਈ।
ਘੁਮਾ ਪੁੱਤ, ਪਾਣੀ ਪੀਣਾ ਇਹਨੇ ਮੈਨੂੰ ਲੱਗਦਾ।
ਸੋ ਇਹ ਤੁਹਾਨੂੰ ਪਹਿਲੇ ਨੰਬਰ ਤੇ ਦਿਖਾ ਦਿੰਦੇ ਹਾਂ ਦੋਸਤੋ, ਇਸ ਤੋਂ ਬਾਅਦ ਚ ਦੂਜੀਆਂ ਗਾਵਾਂ ਜਿਹੜੀਆਂ ਉਹ ਦਿਖਾਵਾਂਗੇ। ਤਾਜੀ ਸੂਈ ਵੀ ਗਾਂ ਇਹ, ਜਿਹਨੂੰ ਪਸੰਦ ਆਵੇ ਤਾਂ ਸੰਪਰਕ ਨੰਬਰ ਜਿਹੜਾ ਉਹ ਸਕਰੀਨ ਉੱਤੇ ਚੱਲ ਪੈਣਾ।
ਠੰਡੀ ਮਿੱਠੀ ਬਹੁਤ ਜ਼ਿਆਦਾ ਆ ਬਾਈ, ਜਿਵੇਂ ਮਰਜ਼ੀ ਦੋਨੇ ਪਾਸੇ ਬੈਠੇ ਰਹੋ, ਉਹ ਤਾਂ ਉੱਥੋਂ ਡਰੀ ਡੁਰੀ ਜਾਂਦੀ ਆ, ਉਹ ਐ ਕੋਈ ਮਤਲਬ ਨਹੀਂ, ਚੋਣ ਲੱਗਿਆ ਨਜ਼ਾਰੇਦਾਰ।
ਹੂੰ ਠੀਕ ਹੈ, ਸੋ ਚਵਾਈ ਚੰਗੀ ਹੈ ਦੋਸਤੋ, ਧਾਰਾਂ ਦੇਖੋ ਕਿੱਡੀਆਂ ਜ਼ਬਰਦਸਤ ਪੈਂਦੀਆਂ ਅਗਲੇ ਥਣਾਂ ਚੋਂ।
ਦੇਖ
ਵੈਸੇ ਥਣ ਦਾ ਸਾਈਜ਼ ਵੀ ਸੋਹਣਾ, ਚਵਾਈ ਤਾਂ ਚੰਗੀ ਹੋਣੀ ਹੈ। ਠੀਕ ਹੈ ਵੀਰੇ, ਸੋ ਇਹ
ਬਹੁਤ ਵਧੀਆ ਆਪਸ਼ਨ ਆ ਬਾਈ ਘਰੇ ਵਾਸਤੇ।
ਸਹੀ ਹੈ। ਅੱਛਾ, ਇਹ ਤੋਂ ਅੱਗੇ ਆਪਾਂ ਸ਼ੁਰੂਆਤ ਇਸ ਸਾਈਡ ਤੋਂ ਕਰ ਲਈਏ,
ਜਿੱਧਰੋਂ ਤੁਹਾਡਾ ਦਿਲ ਵੀਰ ਜੀ, ਵਧੀਆ ਇੱਧਰੋਂ ਕਰ ਲੈਂਦੇ।
ਇਧਰੋਂ ਹੀ ਕਰਦੇ ਹਾਂ ਸ਼ੁਰੂ ਬਈ। ਪਹਿਲੇ ਨੰਬਰ ਤੇ ਵੈੜ ਖੜੀ ਹੈ
ਜਗਜੀਤ ਵੀਰੇ, ਦੂਜਾ ਸੂਆ ਗਾਂ ਗਈ, ਮੰਨ ਕੇ ਚੱਲੋ ਇਹਨੇ ਤੀਹ ਇਕੱਤੀ ਕਿਲੋ ਪਹਿਲਾਂ ਨੇ ਦੁੱਧ ਦਿੱਤਾ, ਅੱਠ ਦਿਨ ਇਹਦੇ ਟਾਈਮ ਪੂਰਾ ਹੋਣ ਚ ਪਏ ਆ, ਤਿਆਰ ਇਹ ਚਾਰ ਦਿਨਾਂ ਚ ਹੋ ਜੇ ਬਾਈ, ਪੰਜਾਂ ਦਿਨਾਂ ਚ ਹੋ ਜੇ।
ਹੂੰ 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 ਠੀਕ ਹੈ। ਅੱਛਾ ਬਾਈ, ਕੀ ਇਹਦੀ ਡਿਮਾਂਡ ਰੱਖਦੇ ਹੋ?
ਜੈਨੂਅਲ ਪ੍ਰਾਈਸ ਆ ਬਾਈ, ਜਿਹੜਾ ਮੁੱਲ ਕੁਛ ਕਰ ਲਈਏ ਡੇਢ ਲੱਖ ਰੁਪਏ ਦੀ ਵੈੜ ਦੇ ਦਾਂਗੇ।
ਠੀਕ ਹੈ, ਤੋਰ ਦੀ ਬਾਈ। ਸੋ ਦੋਸਤੋ ਡੇਢ ਲੱਖ ਰੁਪਏ ਦੇ ਵਿੱਚ ਇਹ ਗਾਂ ਮਿਲੂਗੀ। ਦਿਨ ਹਜੇ ਲੈਂਦੀ ਹੈ ਸੂਣ ਚ ਹਫਤੇ ਵਾਂਗੂ, ਕੱਟ ਵਾਲਾ ਹਵਾਨਾ ਹੈ, ਢਾਂਚਾ ਇਹਦਾ ਤੁਸੀਂ ਹੁਣ ਵੀਡੀਓ 'ਚੋਂ ਦੇਖ ਲੈਣਾ।
ਪੈਰ ਮਾੜੇ ਜੇ ਬਣਨ ਵਾਲੇ ਆ ਬਾਈ, ਗੱਭਣ ਕਰਕੇ ਬਣਾਏ ਨਹੀਂਗੇ।
ਠੀਕ ਹੈ।
ਡਿਜ਼ਾਈਨਦਾਰ ਸਟਰਕਚਰ ਬਹੁਤ ਸੋਹਣਾ, ਅਡਰ ਬਹੁਤ ਸੋਹਣਾ ਬਣਾਉਣਾ, ਥਣ ਹੱਥ ਦੀ ਚਵਾਈ ਵਾਲਾ।
ਹੂੰ
ਹਜੇ ਥੋੜੀ ਜਿਹੀ ਸਵੈਲਿੰਗ ਪਾਈ ਫਿਰਦੀ ਹੈ ਵੱਛੀ ਇੱਕ ਪਾਸੇ। ਹਾਂ
ਸਹੀ ਹੈ। ਸੋ ਦੋਸਤੋ, ਇਹ ਡੇਢ ਲੱਖ ਰੁਪਏ ਚ ਮਿਲੂਗੀ। ਲਿਆ ਬਈ ਵਾਪਸ, ਇਹਦੇ ਪੈਰ ਬਣਾਉਣ ਵਾਲੇ ਆ, ਉਦੋਂ ਬਾਅਦ ਚ ਤੋਰ ਸੋਹਣੀ ਹੋ ਜਾਂਦੀ ਹੈ ਪਸ਼ੂ ਦੀ। ਸੋ ਗੱਭਣ ਦੇ ਕਈ ਵਾਰ ਪੈਰ ਨਹੀਂ ਬਣਾਏ ਜਾਂਦੇ। ਸੋ ਹਜੇ ਹਫਤਾ ਲੈਂਦੀ ਹੈ ਸੂਣ ਚ। ਇਸ ਤੋਂ ਬਾਅਦ ਚ ਦੂਜੇ ਨੰਬਰ ਤੇ ਹਜੇ ਟਾਈਮ ਲੈਂਦੀ ਹੈ ਵੈੜ, ਬਹੁਤ ਸੋਹਣੇ ਢਾਂਚੇ ਦੀ ਹੈ। ਕਾਲੇ ਬਾਈ, ਕੀ ਡਿਟੇਲ ਹੈ ਜੀ?
ਜਗਜੀਤ ਵੀਰੇ, ਪਲੂਣ ਵੱਛੀ ਆ, ਦੁੱਗ ਦੇ ਦੰਦ ਕੱਢਦੀ ਆ ਮਾੜੇ ਮਾੜੇ।
ਹੂੰ
ਤਿੰਨ ਤੇਰਾਂ ਚੌਦਾਂ ਪਏ ਆ, ਚਾਰ ਪੰਜ ਪੀੜ੍ਹੀਆਂ ਦਾ ਡਾਟਾ ਦੇ ਦਾਂਗੇ। ਘੱਟ ਤੋਂ ਘੱਟ ਜਿਹੜੀ ਇਹਦੀ ਮਿਲਕ ਕੰਪੈਸਿਟੀ ਆ, ਜਿਹੜੀਆਂ ਇਹਦੇ ਨਾਲ ਦੀਆਂ ਵੱਛੀਆਂ ਸੂਈਆਂ, ਪੈਂਤੀ ਕਿਲੋ ਤੋਂ ਪਲੱਸ ਰਹੂਗੀ।
ਠੀਕ ਹੈ। ਅੱਛਾ ਬਾਈ, ਕੀ ਡਿਮਾਂਡ ਰਹਿਣੀ ਹੈ?
ਰੇਟ ਜਿਹੜਾ ਮਰਜ਼ੀ ਕਰ ਲਈਏ ਜਗਜੀਤ ਵੀਰੇ, ਦੋ ਲੱਖ ਪੰਜ ਹਜ਼ਾਰ ਰੁਪਏ ਦਾ ਬੱਚਾ ਦੇ ਦਾਂਗੇ।
ਖੋਲੀ ਬਾਈ। ਦੋ ਲੱਖ ਤੇ ਪੰਜ ਹਜ਼ਾਰ ਦੀ ਦੋਸਤੋ, ਹਜੇ ਦਿਨ ਲੈਂਦੀ ਹੈ, ਦੋ ਦੰਦ ਵੈੜ ਹੈ, ਪਹਿਲਾ ਸੂਆ ਸੂਊਗੀ, ਫਿਟਿੰਗ ਵਾਲਾ ਹਵਾਨਾ ਰੱਖੂਗੀ, ਹਜੇ ਥੋੜੀ ਕੱਚੀ ਹੈ, ਪਰ ਜਦੋਂ ਤਿਆਰ ਹੋਊਗੀ ਉਦੋਂ ਲੁੱਕ ਦੇਖਿਓ ਕਿੱਦਾਂ ਦੀ ਬਣਦੀ ਹੈ। ਸਹੀ ਹੈ ਬਾਈ, ਲੈ ਚਲੋ। ਬਹੁਤ ਸੋਹਣਾ ਫੇਸ, ਇਹ ਪ੍ਰਿੰਟ ਦੀ ਖਾਸੀ ਮੰਗ ਹੈ, ਮਤਲਬ ਚਿੱਟੀ ਤੇ ਕਾਲੀ।
ਬਰੀਡ ਵੀ ਬਾਈ ਬਹੁਤ ਆਲਾ ਦਰਜੇ ਦੀ ਆ ਵੱਛੀ ਦੀ, ਬਰੀਕ ਧੌਣ, ਢੂਈ, ਪੇਟਾ, ਅਡਰ ਦੀ ਅਟੈਚਮੈਂਟ, ਸਟਾਰਟਿੰਗ, ਬੜਾ ਸੋਹਣਾ ਜਾਨਵਰ ਬਣਨਾ। ਜਿੱਦੇ ਤਿਆਰ ਹੋਊਗੀ ਉਹਦੇ ਕਹਾਣੀ ਕੋਈ ਹੋਰ ਹੋਊ ਇਹਦੀ।
ਠੀਕ ਹੈ। ਸੋ ਇਹ ਤੁਹਾਨੂੰ ਦਿਖਾ ਰਹੇ ਹਾਂ ਦੋਸਤੋ ਤਿੰਨ ਨੰਬਰ ਦੇ ਉੱਤੇ ਪਹਿਲਣ ਦੋ ਦੰਦ ਵੈੜ। ਇਸ ਤੋਂ ਅੱਗੇ ਇੱਕ ਹਾਜ਼ਰ ਜੀ ਵੈੜ ਤੁਹਾਨੂੰ ਦਿਖਾਉਣੇ ਆ।
ਬੰਨੀ ਪੁੱਤਰ,
ਕਾਲੇ ਬਾਈ, ਕੀ ਡਿਟੇਲ ਆ? ਤਿੰਨ ਨੰਬਰ, ਚੌਥੇ ਨੰਬਰ ਤੇ ਦਿਖਾਉਣੀ ਆਪਾਂ ਹੁਣ।
ਦੋ ਦੰਦ ਆ ਵੀਰੇ, ਇਹ ਵੀ ਦੁੱਗ ਦੇ ਦੰਦ ਕੱਢਦੀ ਆ, ਪਲੂਣ ਵੱਛੀ ਆ।
ਹੂੰ
ਇਹਦੇ ਸੱਤ ਦਿਨ ਪਏ ਆ, ਪੰਜ ਛੇ ਪੀੜ੍ਹੀਆਂ ਦਾ ਡਾਟਾ ਮਿਲ ਜੂ। ਮੇਰੇ ਮੁਤਾਬਕ ਚੱਲੇ ਨਾ ਬਾਈ, ਜਿਹੜੇ ਹਿਸਾਬ ਨਾਲ ਇਹਦੀ ਬਰੀਡ, ਇਹਦੇ ਕਰੈਕਟਰ ਆ, ਪੈਂਤੀ ਤੋਂ ਚਾਲੀ ਕਿਲੋ ਦੁੱਧ ਦੇਣ ਦੀ ਇਹਦੀ ਕੰਪੈਸਿਟੀ ਆ ਵੱਛੀ ਦੀ।
ਹੂੰ ਠੀਕ ਹੈ। ਕਾਲੇ,
ਧੌਣ ਲਾ, ਪਸਲੀਆਂ, ਟੌਪ ਲਾਈਨ, ਬਣਾਵਟ, ਸਟਰਕਚਰ।
ਅੱਛਾ ਇਹਦਾ ਰੇਟ ਕੀ ਰਹਿਣਾ ਬਾਈ?
ਅਜੇ ਰੇਟ ਜਗਜੀਤ ਵੀਰੇ ਦਾ ਜਿਹੜਾ ਮਰਜ਼ੀ ਕਰ ਲਈਏ, ਦੋ ਲੱਖ ਪੱਚੀ ਹਜ਼ਾਰ ਰੁਪਏ ਦੀ ਵੱਛੀ ਦੇਣੀ ਆ।
ਦੋਸਤੋ ਸਵਾ ਦੋ ਲੱਖ ਦੀ ਇਹ ਪਹਿਲਣ ਦੋ ਦੰਦ ਵੈੜ ਤੁਹਾਨੂੰ ਮਿਲੂਗੀ।
ਨਾ ਬੇਟਾ ਨਾ,
ਅਜੇ ਪੰਜ ਸੱਤ ਦਿਨ ਲੈ ਜਾਣੇ ਇਹਨੇ ਸੂਣ ਚ, ਹਫਤਾ ਮੰਨ ਕੇ ਚੱਲੋ ਲਊਗੀ। ਦੰਦ ਵੀਡੀਓ ਚ ਕਨਫਰਮ ਕਰ ਲੈਣੇ, ਕਨਫਰਮ ਦੋ ਦੰਦ ਵੈੜ, ਬਹੁਤ ਸੋਹਣੀ ਤਿਆਰ ਹੋ ਰਹੀ ਹੈ। ਚੰਗਾ ਦੁੱਧ ਦੇਣਾ ਬਰੀਡ ਨੇ, ਦੁੱਧ ਦੇਣਾ ਦੱਸੋ, ਬਾਕੀ ਢਾਂਚਾ ਤੇ weight ਚੰਗਾ ਹੈ ਇਹਦਾ। ਹਵਾਨਾ ਤੁਸੀਂ ਇੱਥੋਂ ਦੇਖ ਲਓ ਹੁਣ ਇਹਦਾ, ਸੋਹਣਾ ਹਵਾਨਾ, ਹਜੇ ਹਫਤਾ ਲੈ ਜਾਣਾ ਇਹਨੇ ਸੂਣ ਦੇ ਵਿੱਚ, ਬਹੁਤ ਚੰਗੀ ਤਿਆਰ ਹੋਊਗੀ। ਸੋ ਸਵਾ ਦੋ ਲੱਖ ਦੀ ਇਹ ਵੈੜ ਮਿਲੂਗੀ। ਜੋੜਾ ਪਹਿਲਣ ਵੈੜਾਂ ਦਾ ਦਿਖਾਤਾ ਦੋਸਤੋ, ਦੋ ਦੰਦ ਵੱਛੀਆਂ ਦਾ ਤੁਹਾਨੂੰ।
ਆ ਜਾ ਬੇਟਾ, ਆ ਜਾ ਬੱਟਾ, ਆ ਜਾ।
ਸੋ ਫੇਰ ਇਹਦੇ ਹਵਾਨੇ ਦੀ ਬਣਾਵਟ ਦੇਖੋ।
ਪੰਜਵੇਂ ਨੰਬਰ ਤੇ ਇੱਕ ਹੋਰ ਗਾਂ ਦਿਖਾਉਣੇ ਆ ਕਾਲੇ ਬਾਈ, ਪੰਜਵੇਂ ਨੰਬਰ ਤੇ।
ਇਹ ਦੂਜਾ ਸੂਆ ਜਗਜੀਤ ਵੀਰੇ, ਬਹੁਤ ਜ਼ਿਆਦਾ ਵਧੀਆ ਗਾਂ, ਜਿਹਨੇ ਹੱਥ ਦੀ ਚਵਾਈ ਕਰਨੀ, ਹੱਥ ਦੀ ਵੀ ਚਵਾਈ ਹੋ ਜੂ, ਮਸ਼ੀਨ ਤੇ ਵੀ ਹੋ ਜੂ।
ਹੂੰ ਹੂੰ
ਮੇਰੇ ਮੁਤਾਬਕ ਜਿਹੜੇ ਹਿਸਾਬ ਨਾਲ ਇਹ ਮੰਨ ਕੇ ਚੱਲੋ ਇਹਦੀ ਬਰੀਡ ਆ ਜਾਂ ਮਾਲਕ ਦੇ ਦੱਸਣ ਵਾਲੀ ਆ ਬਾਈ, ਇਹਨੇ ਅਠੱਤੀ ਕਿਲੋ ਪਹਿਲਾਂ ਨੇ ਦੁੱਧ ਦਿੱਤਾ।
ਹੂੰ ਠੀਕ ਹੈ।
ਚੱਡਾ ਵੇਖਿਓ ਉਦੋਂ ਕਿੱਥੋਂ ਸਟਾਰਟ ਹੁੰਦਾ, ਕਿੱਥੇ ਤੱਕ ਪਿਆ ਗਾ।
ਹੂੰ
ਹਜੇ ਕੱਚੀ ਆ ਗਾਂ, ਜਦੋਂ ਤੁਹਾਨੂੰ ਪਤਾ ਭਰ ਕੇ ਤਿਆਰੀ ਚ ਆਉਂਦੀ ਆ ਉਦੋਂ ਕਹਾਣੀ ਗਾਂ ਦੀ ਟੌਰ ਵੀ ਵੱਖਰੀ ਹੋ ਜਾਂਦੀ ਤੇ ਸੋਹਣੀ ਵੀ ਲੱਗਣ ਲੱਗ ਜਾਂਦੀ।
ਹੂੰ ਸਹੀ ਹੈ। ਇਹਦਾ ਰੇਟ ਕੀ ਰਹੂਗਾ ਬਈ?
ਰੇਟ ਇਹਦਾ ਅੱਜ ਇੱਕ ਲੱਖ ਪਚਾਸੀ ਹਜ਼ਾਰ ਰੁਪਏ ਦੀ ਗਾਂ ਦੇ ਦਾਂਗੇ।
ਤੋਰੀ ਬਈ ਇੱਕ ਪਚਾਸੀ ਦੀ ਦੱਸੋ, ਤੇ ਟਾਈਮ ਹਜੇ ਹਫਤਾ ਬਾਕੀ ਹੈ। ਸੂਆ ਦੂਜਾ ਹੈ, ਬਣੂਗੀ ਚੰਗੀ। ਹੁਣ ਵੀ ਹਵਾਨਾ ਕੋਈ ਘੱਟ ਨਹੀਂ ਹੈ, ਪਰ ਇਹ ਹੁੰਦਾ ਵੀ ਗਾਂ ਜਾਂ ਮੱਝ ਜਦੋਂ ਸੂਣ ਲੱਗਦੀ ਹੈ ਉਦੋਂ ਹਵਾਨਾ ਦੇਖਣ ਵਾਲਾ ਹੁੰਦਾ। ਨਾੜਾਂ ਹਵਾਨੇ ਤੇ ਤੁਹਾਨੂੰ ਇਸ ਸਾਈਡ ਤੇ ਵੀ ਚੰਗਾ ਦਿਸਣਗੀਆਂ। ਇਹਦੇ ਥਣ ਹੱਥੀਂ ਚਵਾਈ ਵਾਲੇ ਵੀ ਹੈ ਤੇ ਭਾਵੇਂ ਮਸ਼ੀਨ ਨਾਲ ਚੋ ਲਓ।
ਸਟਰਕਚਰ ਦੇਖੋ ਬਾਈ, ਚੌੜੀ ਚੂੜੀ ਕਿੱਡੀ ਜ਼ਿਆਦੇ ਆ ਗਾਂ, ਇਹਨੂੰ ਆਰਾਮਦਾਰੀ ਦਾ ਦੁੱਧ ਦੇਣਾ ਚਾਹੀਦਾ ਇਹਨਾਂ।
ਹੂੰ ਘੁਮਾਈ ਬਾਈ ਫੇਰ ਇੱਧਰ ਨੂੰ। ਸੋ ਸੋ ਫੇਰ ਇਸ ਗਾਂ ਨੂੰ ਦੇਖੋ, ਹਵਾਨਾ ਤੁਹਾਨੂੰ ਸਮਝ ਚ ਆਊਗਾ। ਐਚ ਐਫ ਨਸਲ ਦੇ ਉੱਤੇ ਕੰਮ ਕਰਨਾ ਦਾ ਸੀਮਨ ਬਹੁਤ ਚੰਗੇ ਆਉਂਦੇ। ਇਦਾਂ ਦੀਆਂ ਗਾਵਾਂ ਤੋਂ ਬੱਚੇ ਲਓ, ਨਾਲੇ ਤਾਂ ਦੁੱਧ ਚੰਗਾ ਦੇਣਗੀਆਂ, ਪਲੱਸ ਬੱਚੇ ਵੀ ਇਹ ਸੋਹਣੇ ਪਾ ਦਿੰਦੀਆਂ। ਇਸ ਤੋਂ ਬਾਅਦ ਚ ਤੁਹਾਨੂੰ ਇੱਕ ਨਗੀਨਾ ਹੀ ਦਿਖਾਉਣਾ ਹੈ, ਬੜੀ ਸੋਹਣੀ ਤਿਆਰੀ ਦੇ ਨਾਲ ਇਹ ਗਾਂ। ਕੱਲਾ ਹਵਾਨਾ ਨਹੀਂ, ਉੱਤੋਂ ਢਾਂਚਾ ਵੀ ਨੋਟ ਕਰਿਓ ਕਿੰਨਾ ਕੁ ਚੌੜਾ ਹੈ। ਕਾਲੇ ਬਾਈ ਕੀ ਡਿਟੇਲ ਹੈ ਇਹਦੀ?
ਇਹ ਜਗਜੀਤ ਵੀਰੇ ਬਹੁਤ ਜ਼ਿਆਦਾ ਆਪਣੇ ਦਿਲ ਦੀ ਪਸੰਦ ਗਾਂ, ਜਿਹਨੂੰ ਅਸਲ ਕਹਿ ਦਈਏ ਬੱਚੇ ਲੈਣ ਮੁਤਾਬਕ, ਦੁੱਧ ਦੇ ਮੁਤਾਬਕ ਪੰਜ ਛੇ ਪੀੜ੍ਹੀਆਂ ਦਾ ਡਾਟਾ ਮਿਲ ਜੂ।
ਹੂੰ ਹੂੰ
ਰਾਜੀ ਬਾਜੀ ਸੰਤਾਲੀ ਕਿਲੋ ਦੁੱਧ ਦਿੱਤਾ ਵੀਰੇ ਨੇ ਪਹਿਲਾਂ ਨੇ, ਕੱਲ ਇਹਨੇ ਬੱਚੇ ਨੂੰ ਜਨਮ ਦਿੱਤਾ।
ਠੀਕ ਹੈ।
ਵੇਖੋ
ਹੂੰ ਸਹੀ ਹੈ ਬਾਈ।
ਕੱਲ ਦੀ ਤਾਜੀ ਸੂਈ ਵੀ ਆ।
ਹੂੰ
ਬਾਬਾ ਇਹਨੂੰ ਤੰਦਰੁਸਤੀ ਦੇਵੇ। ਐਕਤੀ ਜਿਹੜੇ ਹਿਸਾਬ ਨਾਲ ਇਹਦੀ ਬਣਾਵਟ ਆ, ਇਹਦਾ ਸਟਰਕਚਰ ਆ, ਇਹਦੇ ਸਰੀਰ ਦੀ ਬਣਤਰ ਆ, ਇਹਨੂੰ ਪੰਜਾਹ ਤੋਂ ਪਲੱਸ ਪਚਵੰਜਾ ਛਪੰਜਾ ਕਿਲੋ ਦੁੱਧ ਦੇਣਾ ਚਾਹੀਦਾ।
ਠੀਕ ਹੈ।
ਕੱਲੇ ਕੱਲੇ ਅੰਗ ਰੱਬ ਨੇ ਇਹ 'ਚ ਕੱਟ ਕੇ ਲਾਏ ਵੇ ਆ। ਲਾ ਧੌਣ ਕਿੱਡੀ ਲੰਬੀ ਆ, ਟੌਪ ਲਾਈਨ, ਪਿੱਠ ਪੁੜਾ ਦੋ ਗਿੱਠਾਂ ਦਾ ਪੁੜੇ ਦੀ ਚੌੜਾਈ ਆ।
ਹੂੰ ਸਹੀ ਹੈ।
ਠੀਕ ਆ, ਪੇਟੇ ਦਾ ਸਾਈਜ਼ ਦੇਖੋ, ਹੱਥੀ ਚੋਣੀ ਆ ਕਿਸੇ ਨੇ ਉਹ ਵੀ ਬੈਸਟ ਆਪਸ਼ਨ ਆ। ਤੇ ਬਾਕੀ ਤਾਂ ਤੁਹਾਨੂੰ ਪਤਾ ਇੰਨੇ ਦੁੱਧ ਵਾਲੀ ਗਾਂ ਮਸ਼ੀਨ ਨਾਲ ਹੀ ਲੋਟ ਆਉਂਦੀ ਆ।
ਰੇਟ ਇਹਦਾ ਕੀ ਰਹੂਗਾ ਬਾਈ?
ਰੇਟ ਜਗਜੀਤ ਵੀਰੇ ਮੁੱਲ ਨਹੀਂ ਕਰਨਾ, ਜੈਨੂਅਲ ਪ੍ਰਾਈਸ ਜਿਹੜੀ ਦੇਣੀ ਆ ਦੋ ਲੱਖ ਪੈਂਹਠ ਹਜ਼ਾਰ ਰੁਪਏ ਦੀ ਵੈਟ ਦੇਣੀ ਆ।
ਖੋਲੀ ਬਾਈ। ਦੋਸਤੋ ਦੋ ਲੱਖ ਤੇ ਪੈਂਹਠ ਹਜ਼ਾਰ ਦੀ, ਪਰ ਜੇ ਪੁੜਿਆਂ ਵੱਲੋਂ ਦੇਖੋਗੇ ਤਾਂ ਉੱਥੋਂ ਬਾਕਮਾਲ ਨਜ਼ਰ ਆਊਗੀ ਤੁਹਾਨੂੰ, ਤੇ ਜੇ ਹਵਾਨੇ ਵਾਲੇ ਪਾਸੇ ਆ ਜਾਓਗੇ ਤਾਂ ਇੱਥੋਂ ਬੜੀ ਸੋਹਣੀ ਲੱਗਣੀ ਹੈ। ਕੱਦ ਚੰਗਾ, ਵੇਲ ਚੰਗੀ ਹੈ, ਬਿਨਾਂ ਸ਼ੱਕ ਬਹੁਤ ਸੋਹਣਾ ਦੁੱਧ ਦੇਊਗੀ। ਤੇ ਇਹਦੇ ਬੱਚੇ ਮੇਰਾ ਦਿਲ ਮੰਨਦਾ ਵੀ ਜੇ ਚੰਗੇ ਬੱਚੇ ਕਰਮ ਵਾਲੀ ਜਿਵੇਂ ਇਹਦਾ ਆਪਦਾ ਢਾਂਚਾ ਪਾਵੇ ਤੇ ਮੇਲਿਆਂ ਦੇ ਵਿੱਚ ਖੜਨ ਵਾਲੇ ਬੱਚੇ ਦੇਊਗੀ। ਇਦਾਂ ਦਾ ਇਹਦਾ ਢਾਂਚਾ ਹੈ। ਵੈੜ ਦੀ ਲੰਬਾਈ ਚੰਗੀ ਹੈ ਦੱਸੋ, ਬਰੀਕ ਚੰਗੀ ਹੈ ਵੈੜ, ਆਰਡਰ ਦੀ ਬਣਾਵਟ, ਥਣ ਸਿੱਧੇ।
ਤੁਰਨਾ ਨਹੀਂ ਆਉਂਦਾ ਹਜੇ ਗੱਲ ਕਰ ਬਾਈ। ਦੇਖੋ ਧੌਣ ਕੱਲੀ ਦੀਂਦੀ ਆ, ਟੌਪ ਲਾਈਨ, ਪਸਲੀਆਂ ਤਿੰਨੋਂ, ਹਜੇ ਕੱਲ ਦੀ ਸੂਈ ਆ, ਅਡਰ ਦੀ ਬਣਾਵਟ।
ਹੂੰ ਖੜੀ ਰਹਿਣ ਦੇ ਬਾਈ, ਖੜਨੀ ਦੇਖੋ ਦੱਸੋ, ਇਹ ਬਰੀਡ ਦੇ ਕਰੈਕਟਰ ਹੈ। ਉੱਤੋਂ ਪੁੜਿਆਂ ਦੀ ਚੜਾਈ ਦੇਖੋ, ਬਹੁਤ ਗਾਵਾਂ ਦੂਜੀਆਂ ਵੀ ਤੁਸੀਂ ਦੇਖੀਆਂ ਪਰ ਲਹਿਦੀ ਦਿਸੂਗੀ ਤੁਹਾਨੂੰ ਉੱਤੋਂ ਚੜਾਈ ਵੱਲੋਂ ਵੀ।
ਕਿਉਂਕਿ ਇਦਾਂ ਦੇ ਢਾਂਚਿਆਂ ਚੋਂ ਹੀ ਚੰਗੇ ਬੱਚੇ ਪੈਦਾ ਹੋਣੇ ਹੁੰਦੇ ਆ ਜੇ ਕੰਪੀਟੀਸ਼ਨ ਲੈਵਲ ਤੱਕ ਆਪਾਂ ਸੋਚਦੇ ਹਾਂ ਤਾਂ। ਸੋ ਜਿਹਨੇ ਖਰੀਦਣੀ ਆ ਦੋਸਤੋ ਤਾਂ ਕਾਲ ਬਾਈ ਨੂੰ ਕਰ ਲਿਓ, ਕਮਾਲਾ ਵੀਰੇ ਨੂੰ। ਸੋ ਸੈਕੰਡ ਲਾਸਟ ਛੇਵੇਂ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ। ਬਹੁਤ ਸੋਹਣੀ ਗਾਂ, ਬੜੀ ਦਿਲ ਨੂੰ ਲੱਗਦੀ ਹੈ। ਕੋਲ ਆ ਕੇ ਜ਼ਰੂਰ ਦੇਖਿਓ ਜਿਹਨੇ ਪੇਮੈਂਟ ਇਨਵੈਸਟ ਕਰਨੀ ਹੈ। ਫਾਰਮ ਚੋਂ ਆਉਂਦੀਆਂ ਦੋਸਤੋ, ਰੱਸੇ ਨਾਲ ਤੁਰਨਾ ਇਹਨਾਂ ਨੂੰ ਔਖਾ ਲੱਗਦਾ। ਇਸ ਤੋਂ ਬਾਅਦ ਚ ਇੱਕ ਥੋੜੀ ਹਜੇ ਟਾਈਮ ਲੈਂਦੀ ਕੱਚੀ ਗਾਂ ਦਿਖਾਉਣੇ ਆ। ਵੱਡੀ ਸਾਰੀਆਂ ਚੋਂ ਜ਼ਿਆਦੇ ਹੈ, ਪਰ ਹਜੇ ਟਾਈਮ ਲੈਂਦੀ ਹੈ। ਕਾਲੇ ਬਾਈ, ਕਿੰਨਵਾਂ ਸੂਆ, ਕਿੰਨੇ ਕੁ ਦਿਨ ਲਊ?
ਜਗਜੀਤ ਵੀਰੇ, ਓਰੀਜਨਲ ਬੰਦਾ ਜਾ ਕੇ ਪੁੱਛ ਸਕਦਾ। ਦੂਜਾ ਸੂਆ, ਉੱਨੀ ਸੌ ਅਠਾਨਵੇਂ ਦਾ ਫਾਰਮ ਕੀਤਾ ਬਾਬਾ ਜੀ ਦਾ, ਜਿਹਦੀ ਹੋਮ ਬਰੀਡ ਹੈ।
ਠੀਕ ਹੈ, ਠੀਕ ਹੈ,
ਮੰਨ ਕੇ ਚਲੋ ਇਹ ਗਰਵੇਜ ਦੇ ਸੀਮਨ ਦੀ ਖੁਦ ਆ, ਰਾਈਫਲ ਦਾ ਸੀਮਨ ਇਹਨੂੰ ਡੈਨਮਾਰਕ ਦਾ ਅੱਗੇ ਲੱਗਿਆ ਵਾ, ਤੇ ਮਿਲਕ ਫੈਡ ਦੀ ਇਹਦੀ ਮਦਰਾ।
ਹੂੰ ਹੂੰ
ਇਹ ਆਪਣਾ ਨਹੀਂ, ਬਾਈ ਦੇ ਕਹਿਣ ਦਾ ਦੁੱਧ ਆ, ਸੰਤਾਲੀ ਲੀਟਰ ਇਹਨੇ ਪਹਿਲਾਂ ਨੇ ਦੁੱਧ ਦਿੱਤਾ।
ਠੀਕ ਹੈ। ਹਜੇ ਦਿਨ ਕਿੰਨੇ ਲਊ ਕਾਲੇ?
ਦੈਨੇ ਦੇ ਬਾਈ ਉਦਾਂ ਚੌਵੀ ਤਰੀਕ ਨੂੰ ਨੌਂ ਮਹੀਨੇ ਪੂਰੇ ਹੋਣੇ ਆ, ਹੁਣ ਤਾਂ ਚੱਕਿਆ ਵਾਲੇ ਵਾ, ਪੰਜ ਸੱਤ ਦਿਨ ਉਹ ਕਹਿੰਦੇ ਉੱਤੇ ਲੈ ਜਾਂਦੀ, ਯਾਨੀ ਚੌਦਾਂ ਪੰਦਰਾਂ ਦਿਨਾਂ ਚ ਗਾਂ ਰੈਡੀ ਹੋ ਜੂ ਦਸਾਂ ਦਿਨਾਂ।
ਹੂੰ ਹੂੰ ਰੇਟ ਇਹਦਾ ਕੀ ਰਹਿਣਾ?
ਰੇਟ ਜਗਜੀਤ ਵੀਰੇ ਦਾ ਤਿੰਨ ਲੱਖ ਰੁਪਈਆ ਮੁੱਲ ਆ।
ਠੀਕ ਹੈ, ਤੋਰੀ ਬਾਈ। ਦੋਸਤੋ ਤਿੰਨ ਲੱਖ ਰੁਪਇਆ ਡਿਮਾਂਡ ਹੈ।
ਸਾਈਜ਼ ਬੰਦਾ ਦੇਖ ਲੈ ਵੀ ਕਿੱਡਾ ਕੁ ਹੈਗਾ,
ਸਹੀ ਦੋਸਤੋ, ਜਿਹੜੀ ਦੂਜੀ ਗਾਂ ਤੋਰੀ ਸੀ ਉਹ ਬਹੁਤ ਵੱਡੀ ਲੱਗਦੀ ਹੈ, ਪਰ ਉਹਦੇ ਨਾਲੋਂ ਸਿਰ ਕੱਟ।
ਅਡਰ ਦੀ ਬਣਾਵਟ, ਚੜਾਈ, ਤੇ ਹਜੇ ਕੱਚੀ ਕੱਚੀ ਹੈ, ਜਾਣੀ ਆਪਾਂ ਇੱਕ ਵੈਸੇ ਦਿਖਾ ਦਿੰਨੇ ਆ, ਨਹੀਂ ਤਾਂ ਗਾਂ ਤਿਆਰ ਕਰਕੇ ਫਿਰ ਆਪਦਾ ਰੂਪ ਲੈ ਕੇ ਆਈ ਉਦੋਂ ਸੋਹਣੀ ਲੱਗਣੀ।
ਹੂੰ ਹੂੰ ਸਹੀ ਹੈ, ਤੋਰ ਦੇ ਬਾਈ ਵੈਸੇ। ਸੋ ਤੋਰ ਕੇ ਦਿਖਾ ਦਿੰਦੇ ਆ ਦੋਸਤੋ, ਹੈ ਤਾਂ ਕੱਚੀ ਹਜੇ, ਪਰ ਜਿਹਨੂੰ ਬਰੀਡ ਦੀ ਸਮਝ ਹੈ ਜਾਂ ਐਚ ਐਫ ਦੀ ਪਰਖ ਰੱਖਦਾ ਕੋਈ ਭਰਾ, ਉਹਨੂੰ ਇਸ ਤਰੀਕੇ ਨਾਲ ਵੀ ਇਹ ਸਮਝ ਆ ਜਾਣੀ ਹੈ ਕਿੰਨਾ ਦੁੱਧ ਚੋਲੂਗਾ। ਬਹੁਤ ਵੱਡਾ ਢਾਂਚਾ ਹੈ, ਬਹੁਤ ਵੱਡਾ ਢਾਂਚਾ, ਉਹ ਤੁਸੀਂ ਦੇਖੋ।
ਦੇਖੋ ਮਿਲਕ ਵੇਨਸ ਲੱਗੀਆਂ
ਹੂੰ ਹਵਾਨੇ ਤੇ ਨਾੜਾਂ ਦੇਖਿਓ, ਜਦੋਂ ਤਿਆਰ ਹੋਈ ਇਹ ਵੈੜ ਇਦਾਂ ਦੀ ਬਣੂਗੀ ਵੀ ਇਹਦੀਆਂ ਸ਼ਾਰਟ ਵੀਡੀਓ ਜਿੰਨੀਆਂ ਮਰਜ਼ੀ ਚਲਾ ਲਈਏ। ਉਰਲੇ ਪਾਸੇ ਵੀ ਨਾੜਾਂ ਤੁਸੀਂ ਦੇਖੋ, ਹਜੇ ਤਾਂ ਪੰਦਰਾਂ ਦਿਨਾਂ ਦੀ ਇਹ ਕੱਚੀ ਗਾਂ ਤੁਹਾਨੂੰ ਦਿਖਾ ਰਹੇ ਹਾਂ।
ਕੇਰਾਂ ਹਜੇ ਬਾਈ ਜਦੋਂ ਆਉਂਦੀ ਆ ਨਾ ਗਾਂ ਅੱਧੀ ਰਹਿ ਜਾਂਦੀ ਆ, ਉੱਡ ਜਾਂਦੀ ਆ, ਇੱਕ ਬੰਦਸ਼ ਚ ਆ ਜਾਂਦੀ ਆ, ਗਾਂ ਦੇ ਰੱਸਾ ਪੈ ਜਾਂਦਾ ਉਹਨੂੰ, ਕੇਰਾਂ ਐ ਲੱਗਦਾ ਵੀ ਮੈਨੂੰ ਕੈਦ ਜਿਹਾ ਕਰ ਲਿਆ।
ਹੂੰ ਸਹੀ ਹੈ। ਮੋੜੀ ਬਾਈ ਫੇਰ ਇੱਕ ਵਾਰ, ਸੋ ਇੱਕ ਵਾਰ ਫੇਰ ਥੋੜੀ ਤੋਰਨੀ ਤੁਸੀਂ।
ਪੁੱਤਰ ਐਂ ਦੀ ਕਮਾਲਾ। ਇੱਕ ਇੱਥੇ ਥੋੜੀ ਜਿਹੀ ਜਗ੍ਹਾ ਪੱਕੀ ਆ, ਗਾਈਆਂ ਏਡੀਆਂ ਏਡੀਆਂ ਨੂੰ ਤੁਰਨ ਦੀ ਦਿੱਕਤ ਆਉਂਦੀ ਆ।
ਹੂੰ ਨਾੜਾਂ ਦੇਖਿਓ ਦੋਸਤੋ, ਇਸ ਸਾਈਡ ਤੇ ਹਵਾਨਾ ਪਛਾਣ ਨੂੰ ਵੀ ਤੁਸੀਂ ਦੇਖੋ, ਬਹੁਤ ਤਕੜਾ ਹਵਾਨਾ ਬਣਾਊਗੀ ਦੋਸਤੋ ਜਦੋਂ ਕਰਮ ਵਾਲੀ ਨੇ ਤਿਆਰ ਹੋਣਾ ਇਹਨੇ।
ਰੋਕ ਲੈ ਪੁੱਤਰ।
ਕਮਾਲਾ ਬਾਈ ਵਾਪਸ। ਸੋ ਇਹ ਲਾਸਟ ਉੱਤੇ ਤੁਹਾਨੂੰ ਦਿਖਾ ਰਹੇ ਸੀ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਇੱਕ ਲੱਖ ਦਸ ਹਜ਼ਾਰ ਤੋਂ ਭਾਅ ਸ਼ੁਰੂ ਹੈ ਤੇ ਤਿੰਨ ਲੱਖ ਹਾਈਐਸਟ ਰੇਟ ਹੈ। ਹੁਣ ਤੁਹਾਡੀ ਪਸੰਦ ਹੈ ਵੀ ਤੁਸੀਂ ਕਿੰਨੀ ਕੁ ਪੇਮੈਂਟ ਇਨਵੈਸਟ ਕਰ ਸਕਦੇ ਹੋ। ਭਾਵੇਂ ਕਿਸੇ ਨੇ ਲੱਖ ਖਰਚਣਾ ਤੇ ਭਾਵੇਂ ਤਿੰਨ ਲੱਖ ਖਰਚਣਾ, ਤਸੱਲੀ ਕਰਨਾ ਹੱਕ ਹੁੰਦਾ, ਉਹ ਆ ਕੇ ਜ਼ਰੂਰ ਕਰ ਲਿਆ ਕਰੋ। ਅੱਜ ਦੀ ਵੀਡੀਓ ਫਿਲਹਾਲ ਦੋਸਤੋ ਇਹ ਸੱਤ ਨਗਾਂ ਦੀ ਸੀ, ਤੁਸੀਂ ਸੱਤੇ ਦੇਖ ਲਿਆ। ਧੰਨਵਾਦ।